ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਣਾ ਸੀਰੀਜ਼ ਦਾ ਚੌਥਾ ਦਿਨ ਤੇ ਅੱਜ ਦੀ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਕੱਲ੍ਹ ਵਾਲੀ ਵੀਡੀਓ ਪਲੀਜ਼ ਇੱਕ ਵਾਰ ਵੇਖ ਲਓ ਤੇ ਉਸ ਤੋਂ ਬਾਅਦ ਅੱਜ ਵਾਲੀ ਵੀਡੀਓ ਵੇਖੋ। ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ। ਅੱਜ ਦੀ ਵੀਡੀਓ 'ਚ ਆਪਾਂ ਰੱਖਾਂਗੇ ਤੀਰਾ, ਤੀਰੇ ਤੋਂ ਬਾਅਦ ਫਿਰ ਆਪਾਂ ਕਰਾਂਗੇ ਮੋਢੇ ਦੀ ਕਟਾਈ। ਹਾਂਜੀ, ਮੋਢੇ ਦੀ ਕਟਾਈ, ਆਰਮ ਹੋਲ, ਇਹਦੀ ਕਟਾਈ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਸ਼ਰਟ ਦੀ। ਅਗਰ ਇਹ ਤੁਸੀਂ ਬਹੁਤ ਸਹੀ ਤਰੀਕੇ ਨਾਲ ਇਹਦੇ ਨਿਸ਼ਾਨ ਲਾ ਕੇ ਕਟਾਈ ਕਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਕਮੀਜ਼ ਆ ਬਹੁਤ ਸੋਹਣੀ ਫਿਟਿੰਗ 'ਚ ਤੁਹਾਨੂੰ ਆਊਗਾ। ਤਾਂ ਅੱਜ ਆਪਾਂ ਕਟਿੰਗ ਕਰਦੇ ਹਾਂ ਆਰਮ ਹੋਲ। ਕਮੀਜ਼ ਦੀ ਲੰਬਾਈ ਲੈਣ ਤੋਂ ਬਾਅਦ ਆਪਾਂ ਰੱਖਾਂਗੇ ਤੀਰਾ, ਠੀਕ ਹੈ ਜੀ। ਤੀਰਾ ਇਹਨਾਂ ਦਾ ਵਾ ਤੇਰਾਂ ਇੰਚ ਤੇ ਇੱਥੇ ਆਪਾਂ ਤੀਰਾ ਤੇਰਾਂ ਇੰਚ ਲਵਾਂਗੇ। ਤੇਰਾਂ ਇੰਚ ਤੀਰਾ ਇਹਨਾਂ ਦਾ ਤਿਆਰ ਹੈ। ਇਸ ਤਰ੍ਹਾਂ ਆਪਾਂ ਲੈ ਲਿਆ ਹੈ ਤੇਰਾਂ ਇੰਚ ਤੀਰਾ, ਯਾਨੀ ਕਿ ਸਾਢੇ ਛੇ, ਸਾਢੇ ਛੇ ਦਾ ਡਬਲ ਜਿਹੜਾ ਤੇਰਾਂ ਇੰਚ ਹੁੰਦਾ ਹੈ। ਇਸ ਤੋਂ ਬਾਅਦ ਆਪਾਂ ਰੱਖਾਂਗੇ ਮੋਢਾ। ਮੋਢਾ ਰੱਖਾਂਗੇ ਸਾਢੇ ਛੇ, ਸਾਢੇ ਛੇ ਇੰਚ ਮੋਢਾ ਹੀ ਰੱਖਣਾ ਇਹਨਾਂ ਦਾ ਆਪਾਂ। ਸਾਢੇ ਛੇ ਤੇ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਇੱਥੇ ਆਪਾਂ ਲਿਆ ਸੀ ਤੇਰਾਂ ਇੰਚ ਤੀਰਾ ਤੇ ਇੱਥੇ ਜਿੱਥੇ ਆਪਾਂ ਸਾਢੇ ਛੇ ਇੰਚ ਮੋਢਾ ਲਿਆ ਹੈ ਉੱਥੇ ਆਪਾਂ ਰੱਖਾਂਗੇ ਹੁਣ ਸਵਾ ਛੇ, ਯਾਨੀ ਕਿ ਤੀਰੇ ਤੋਂ ਅੱਧਾ ਇੰਚ ਟੋਟਲ ਦੇ ਵਿੱਚ ਘੱਟ ਲਵਾਂਗੇ ਇੱਥੇ ਆਪਾਂ ਮੋਢੇ ਦਾ ਨਿਸ਼ਾਨ। ਤੇ ਪਹਿਲਾਂ ਤੇਰਾਂ ਇੰਚ ਲਿਆ ਸੀ ਤੇ ਹੁਣ ਰੱਖਾਂਗੇ ਆਪਾਂ ਸਾਢੇ ਬਾਰਾਂ, ਸਾਢੇ ਬਾਰਾਂ ਆਊਗਾ ਸਵਾ ਛੇ ਤੇ। ਇਸ ਤਰ੍ਹਾਂ ਇੱਥੋਂ ਉੱਪਰ ਵਾਲੇ ਤੀਰੇ ਨਾਲੋਂ ਇੱਥੇ ਅੱਧਾ ਇੰਚ ਟੋਟਲ 'ਚ ਤੀਰਾ ਆਪਾਂ ਘੱਟ ਰੱਖਾਂਗੇ। ਇਹਦਾ ਤੁਸੀਂ ਖਾਸ ਖਿਆਲ ਰੱਖਣਾ ਕਿ ਜਿਹੜੇ ਮੋਢੇ ਦੇ ਵਿੱਚ ਵਾਲ ਪੈਂਦੇ ਨੇ ਆਰਮ ਹੋਲ 'ਚ, ਇਹਦੀ ਵਜ੍ਹਾ ਨਾਲ ਪੈਂਦੇ ਆ, ਇਹਦੀ ਅੰਦਰ ਆਪਾਂ ਡੀਪ ਕਟਾਈ ਕਰਨੀ ਹੈ। ਇੱਥੋਂ ਤੇਰਾਂ ਤੇ ਸਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਇੱਥੋਂ ਆਪਾਂ ਰੱਖਿਆ ਹੈ ਤੇਰਾਂ ਇੰਚ, ਠੀਕ ਹੈ ਜੀ, ਤੇ ਛੇ ਸਾਢੇ ਛੇ ਇੰਚ ਆਪਾਂ ਮੋਢਾ ਲਿਆ ਹੈ। ਉਸ ਤੋਂ ਬਾਅਦ ਇੱਥੋਂ ਰੱਖਿਆ ਹੈ ਆਪਾਂ ਸਵਾ ਛੇ, ਯਾਨੀ ਸਵਾ ਛੇ ਦਾ ਡਬਲ ਹੁੰਦਾ ਸਾਢੇ ਬਾਰਾਂ। ਇੱਥੇ ਤੇਰਾਂ ਲਿਆ ਤੇ ਇੱਥੇ ਸਾਢੇ ਬਾਰਾਂ, ਤੀਰੇ ਨਾਲੋਂ ਇੱਥੇ ਜਿਹੜਾ ਆਪਾਂ ਨਿਸ਼ਾਨ ਵਾ ਉਹ ਅੱਧਾ ਇੰਚ ਟੋਟਲ 'ਚ ਘੱਟ ਲਿਆ ਹੈ। ਅਗਰ ਇੱਥੋਂ ਦੀ ਕਟਾਈ ਤੁਹਾਡੀ ਸਹੀ ਹੈ ਤਾਂ ਤੁਹਾਨੂੰ ਬਹੁਤ ਸੋਹਣੀ ਤਰੀਕੇ ਨਾਲ ਸੂਟ ਆ ਜਾਊਗਾ। ਇਸ ਤੋਂ ਬਾਅਦ ਤੁਸੀਂ ਇਹਨਾਂ ਦੋਵਾਂ ਨਿਸ਼ਾਨਾਂ ਨੂੰ ਆਪਸ 'ਚ ਮੈਚ ਕਰ ਦੇਣਾ ਬਿਲਕੁਲ ਇੱਦਾਂ। ਸਕੇਲ ਦੀ ਹੈਲਪ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਤੇਰਾਂ ਇੰਚ ਤੇ ਇੱਥੇ ਸਾਢੇ ਬਾਰਾਂ ਨੂੰ ਆਪਾਂ ਆਪਸ ਦੇ ਵਿੱਚ ਮੈਚ ਕਰ ਦਿੱਤਾ ਹੈ। ਉੱਪਰ ਤੀਰੇ ਨਾਲੋਂ ਇੱਥੇ ਜਿੱਥੇ ਬ੍ਰੈਸਟ ਦਾ ਨਿਸ਼ਾਨ ਆਉਣਾ ਹੈ ਉੱਥੇ ਆਪਾਂ ਅੱਧਾ ਇੰਚ ਘੱਟ ਰੱਖਿਆ ਹੈ। ਇੱਥੇ ਹੀ ਵਾਲ ਪੈਂਦੇ ਨੇ ਜਿਹੜੇ ਆਰਮ ਹੋਲ ਦੇ ਵਿੱਚ, ਮੋਢੇ ਦੇ ਵਿੱਚ ਵਾਲ ਪੈਣ ਦੀ ਪ੍ਰੋਬਲਮਸ ਆ, ਇਹਦੇ ਵਜ੍ਹਾ ਨਾਲ ਹੀ ਹੁੰਦੀ ਹੈ। ਅਗਰ ਇੱਦਾਂ ਤੁਸੀਂ ਡੀਪ ਨਿਸ਼ਾਨ ਇੱਧਰ ਨੂੰ ਲਾਓਗੇ ਤਾਂ ਤੁਹਾਡੇ ਜਿਹੜਾ ਇੱਥੇ ਮੋਢੇ ਦੇ ਵਾਲ ਨੇ ਉਹ ਨਹੀਂ ਪੈਣਗੇ। ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਮੋਢੇ ਦੀ ਕਟਾਈ ਦੱਸ ਰਹੀ ਹਾਂ। ਉਸ ਤੋਂ ਬਾਅਦ ਆ ਜਿਹੜਾ ਤੁਸੀਂ ਇੱਥੇ ਬਾਕਸ ਬਣਾਇਆ ਹੈ, ਇਹਦੇ ਬਿਲਕੁਲ ਇੱਥੋਂ ਕੋਰਨਰ ਤੋਂ ਆਪਾਂ ਲਵਾਂਗੇ ਡੇਢ ਇੰਚ, ਠੀਕ ਹੈ, ਡੇਢ ਇੰਚ ਤੇ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਆ ਜਿਹੜਾ ਮੋਢਾ ਰੱਖਿਆ ਹੈ ਸਾਢੇ ਛੇ, ਇਹਦੀ ਅੱਧ ਕਰ ਲਵਾਂਗੇ ਸਵਾ ਤਿੰਨ ਤੇ। ਜਿਹੜੇ ਮੈਂ ਤੁਹਾਨੂੰ ਸਵਾ ਤਿੰਨ, ਸਵਾ ਪੌਣੇ ਜਿਹੜੇ ਦੱਸੇ ਸੀ, ਇਸ ਵਾਸਤੇ ਦੱਸੇ ਵੀ ਇੱਥੇ ਕੰਮ ਆਣੇ ਨੇ ਉਹ ਤੁਹਾਡੇ। ਉਸ ਤੋਂ ਬਾਅਦ ਆਪਾਂ ਰੱਖਾਂਗੇ ਬ੍ਰੈਸਟ ਜਿੰਨੀ ਵੀ ਹੈ ਇਹਨਾਂ ਦੀ, ਇੰਚ ਤਿਆਰ ਹੈ। ਇਹਨਾਂ ਨੇ ਪਲੇਟ ਪਾਉਣੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਦੇਣਾ ਬ੍ਰੈਸਟ ਦਾ, ਠੀਕ ਹੈ ਜੀ।
ਹੁਣ ਦੇਖੋ, ਆ ਜਿਹੜੇ ਆਪਣੇ ਨਿਸ਼ਾਨ ਸੀਗੇ, ਇੱਥੇ ਆਪਾਂ ਮੋਢੇ ਦਾ ਹਾਫ ਕੀਤਾ ਹੈ, ਸਾਢੇ ਛੇ ਦਾ ਸਵਾ ਤਿੰਨ ਕੀਤਾ, ਇੱਥੋਂ ਡੇਢ ਇੰਚ ਦਾ ਆਪਾਂ ਗੈਪ ਲਿਆ। ਦੇਖੋ ਹੁਣ ਕਿੰਨੀ ਵਧੀਆ ਤਰੀਕੇ ਨਾਲ ਇਹਨਾਂ ਨੇ ਗੁਲਾਈ ਦੇ ਵਿੱਚ ਆਪਸ ਦੇ ਵਿੱਚ ਮੈਚ ਹੋ ਜਾਣਾ ਹੈ। ਦੇਖੋ ਇੱਦਾਂ, ਇਸ ਤੋਂ ਕੋਈ ਵੀ ਸੌ ਸੌਖਾ ਤਰੀਕਾ ਨਹੀਂ ਹੋ ਸਕਦਾ ਤੁਹਾਨੂੰ ਆਰਮ ਹੋਲ ਦੀ ਕਟਾਈ ਦੱਸਣ ਦਾ। ਇਸ ਤਰ੍ਹਾਂ ਤੁਸੀਂ ਕਟਾਈ ਦਾ ਕਰਕੇ ਦੇਖਿਓ, ਬਹੁਤ ਸੋਹਣੀ ਫਿਟਿੰਗ ਆਏਗੀ ਤੁਹਾਨੂੰ। ਇਸ ਤੋਂ ਬਾਅਦ ਲਵਾਂਗੇ ਆਪਾਂ ਕਮਰ, ਕਮਰ ਦਾ ਨਿਸ਼ਾਨ ਲਗਾਵਾਂਗੇ ਇੱਥੇ। ਹਾਈਟ ਦੇ ਅਕੋਰਡਿੰਗ ਅਸੀਂ ਕਮਰ ਦਾ ਨਿਸ਼ਾਨ ਲਗਾਉਂਦੇ ਹਾਂ। ਉਹ ਤੁਹਾਨੂੰ ਕਿਸੇ ਵੀਡੀਓ ਦੇ ਵਿੱਚ ਡਿਟੇਲ 'ਚ ਦੱਸਾਂਗੇ ਵੀ ਕਿਹਦੀ ਹਾਈਟ ਕਿੰਨੀ ਹੋਵੇ ਤਾਂ ਕਿਵੇਂ ਕਮਰ ਦਾ ਨਿਸ਼ਾਨ ਲਗਾਉਣਾ ਹੈ। ਉਸ ਤੋਂ ਬਾਅਦ ਆ ਇਹ ਕਮਰ ਹੈ ਸੋਲਾਂ ਇੰਚ ਤਿਆਰ। ਅਗਰ ਤੁਸੀਂ ਪਲੇਟ ਪਾਉਣੇ ਹੋ ਤਾਂ ਇੱਕ ਇੰਚ ਵੱਧ ਰੱਖ ਦਿਓ, ਨਹੀਂ ਤਾਂ ਤੁਸੀਂ ਪੂਰੇ ਸੋਲਾਂ ਇੰਚ ਰੱਖ ਦਿਓ। ਉਸ ਤੋਂ ਬਾਅਦ ਆ ਸਾਈਡ ਜਿਹੜੀ ਹਿੱਪ ਵਾਲੀ ਆ, ਜੇ ਆਪਣੀ ਚੋਇਸ ਹੁੰਦੀ ਆ ਕਿ ਸਾਈਡ ਕਿਸੇ ਨੇ ਕਿੰਨੀ ਲੰਬੀ ਪਾਉਣੀ ਆ, ਤੇ ਇਹਨਾਂ ਇਹ ਪਾਉਂਦੇ ਨੇ ਸਾਢੇ ਚੌਦਾਂ ਇੰਚ ਸਾਈਡ ਆ ਵਾਲੀ ਤਿਆਰ, ਤਾਂ ਆਪਾਂ ਰੱਖਾਂਗੇ ਪੰਦਰਾਂ, ਕਿਉਂਕਿ ਅੱਧਾ ਇੰਚ ਉੱਪਰ ਮੋਢੇ ਦੇ ਵਿੱਚ ਸਿਲਾਈ 'ਚ ਆ ਜਾਊਗਾ। ਇਸ ਤਰੀਕੇ ਨਾਲ ਆਪਾਂ ਲਾ ਦੇਣੀ ਆ ਇੱਥੇ ਪੰਦਰਾਂ ਇੰਚ ਤੇ ਨਿਸ਼ਾਨ, ਤੇ ਉਸ ਤੋਂ ਬਾਅਦ ਆਪਾਂ ਸ਼ੇਪਰ ਦੀ ਹੈਲਪ ਦੇ ਨਾਲ ਇਹਨਾਂ ਨੂੰ ਨਿਸ਼ਾਨਾਂ ਨੂੰ ਮੈਚ ਕਰ ਦੇਣਾ ਹੈ। ਪੋਨੀ ਰੱਖੋਗੇ ਜਿੰਨੀ ਤੁਹਾਡੀ ਤਿਆਰ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਪੂਰੇ ਸੂਟ ਦੇ ਨਿਸ਼ਾਨ ਲੱਗ ਚੁੱਕੇ ਨੇ। ਹੁਣ ਇਹਦੀ ਕਰ ਦਾਂਗੇ ਆਪਾਂ ਕਟਿੰਗ। ਕਟਿੰਗ ਕਰਦੇ ਕੋਈ ਜਲਦਬਾਜ਼ੀ ਨਹੀਂ ਕਰਨੀ ਤੁਸੀਂ, ਬਿਲਕੁਲ ਆਰਾਮ ਨਾਲ ਕਟਿੰਗ ਕਰੋਗੇ। ਆਪਣਾ ਸੈਕਿੰਡ ਤਰ੍ਹਾਂ ਬੈਕ ਪੀਸ ਕਟਿੰਗ ਕਰਨਾ ਹੈ। ਆਪਾਂ ਇਦਾਂ ਹੀ ਆਰਮ ਹੋਲ ਤੋਂ ਡੇਢ ਇੰਚ ਦਾ ਨਿਸ਼ਾਨ ਐਵੇਂ ਲੈਣਾ ਹੈ ਤੇ ਬ੍ਰੈਸਟ ਤੋਂ ਆਹ ਵਾਲਾ ਨਿਸ਼ਾਨ ਚੁੱਕ ਲੈਣਾ ਵਾ, ਠੀਕ ਹੈ। ਉਸੇ ਤਰ੍ਹਾਂ ਜਿਵੇਂ ਆਪਾਂ ਫਰੰਟ ਦਾ ਗੁਲਾਈ ਪਾਈ ਸੀ, ਉਸੇ ਤਰ੍ਹਾਂ ਹੀ ਬੈਕ ਦੀ ਇਦਾਂ ਆਪਾਂ ਗੁਲਾਈ ਪਾਉਂਦੇ ਹੋਏ ਇਹਨੂੰ ਬ੍ਰੈਸਟ ਦੇ ਕੋਲ ਇਹਨੂੰ ਮੈਚ ਕਰ ਦੇਣਾ ਹੈ। ਤੇ ਹੌਲੀ ਹੌਲੀ ਇਹਦੀ ਆਪਾਂ ਕਟਿੰਗ ਇਸ ਤਰ੍ਹਾਂ ਕਰ ਦੇਣੀ ਹੈ। ਤੁਸੀਂ ਇਸ ਤਰ੍ਹਾਂ ਕਟਿੰਗ ਕਰਕੇ ਸੂਟ ਸੀ ਕੇ ਵੇਖੋ ਕਿ ਕਿੰਨੀ ਵਧੀਆ ਇਹਦੀ ਫਿਟਿੰਗ ਆਉਂਦੀ ਆ। ਨੈਕਸਟ ਵੀਡੀਓ 'ਚ ਆਪਾਂ ਦੱਸਾਂਗੇ ਪਲੇਟ ਪਲੇਟ ਕਿਵੇਂ ਨਿਸ਼ਾਨ ਲਗਾਉਣੇ ਨੇ, ਕਿੱਦਾਂ ਪਾਉਣੇ ਨੇ, ਕਿਉਂਕਿ ਅਗਰ ਆਪਾਂ ਅੱਜ ਹੀ ਪਲੇਟ ਦਾ ਨਿਸ਼ਾਨ ਲਗਾਈਏ ਕਿ ਕਿਉਂਕਿ ਪਲੇਟ ਦੇ ਵਿੱਚ ਕਾਫੀ ਕੁਝ ਦੱਸਣ ਵਾਲਾ ਹੁੰਦਾ ਤੇ ਵੀਡੀਓ ਕਾਫੀ ਲੰਬੀ ਹੋ ਜਾਊਗੀ। ਇਸੇ ਲਈ ਪਲੇਟ ਆਪਾਂ ਪਾਵਾਂਗੇ ਅਗਲੇ ਆਪਣੇ ਡੇ ਦੇ ਵਿੱਚ। ਅਗਰ ਫਿਰ ਵੀ ਕੋਈ ਗੱਲ ਵੀਡੀਓ ਦੇ ਵਿੱਚ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਵੀਡੀਓ ਵਧੀਆ ਲੱਗ ਰਹੀ ਹੈ ਜਾਂ ਇਹ ਜਿਹੜਾ ਵੇ ਹੈ ਮੇਰਾ ਕਟਾਈ ਦਾ ਤੁਹਾਨੂੰ ਪਸੰਦ ਆ ਰਿਹਾ ਹੈ, ਜਿਹਨੂੰ ਨਹੀਂ ਵੀ ਠੀਕ ਲੱਗ ਰਿਹਾ ਉਹ ਵੀ ਦੱਸੋ, ਤਾਂ ਕਿ ਜੇ ਕੀ ਪਤਾ ਮੈਨੂੰ ਵੀ ਤੁਹਾਡੇ ਕੋਲੋਂ ਕੁਝ ਸਿੱਖਣ ਨੂੰ ਮਿਲੇ। ਜਿਵੇਂ ਮੈਂ ਮੈਨੂੰ ਜਿੰਨਾ ਕੁ ਪਤਾ ਸੀ ਮੈਂ ਦੱਸ ਰਹੀ ਹਾਂ, ਅਗਰ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਆਹ ਚੀਜ਼ ਐਵੇਂ ਕਰਨੀ ਹੈ ਤਾਂ ਮੈਨੂੰ ਵੀ ਤੁਹਾਡੇ ਤੋਂ ਸਿੱਖਣ ਨੂੰ ਕੁਝ ਮਿਲ ਸਕਦਾ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ YouTube ਤੇ ਮੇਰਾ ਚੈਨਲ ਹੈ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। Thank you so much for watching my video.